ਅਸਟਪਦੀ। ਪੂਰੇ ਗੁਰ ਕਾ ਸੁਣ ਉਪਦੇਸ਼, ਪਾਰਬ੍ਰਹਮ ਨਿਕਟ ਕਰ ਪੇਖ।
ਪੂਰੇ ਗੁਰ ਕਾ ਸੁਣੀ ਉਪਦੇਸ਼, ਸੁਣੀ ਲਫ਼ਜ਼, ਪੂਰੇ ਗੁਰ ਕਾ ਉਪਦੇਸ਼ ਸੁਣੀ, ਅਧੂਰੇ ਦਾ ਨਾ ਸੁਣਨੀ। ਜੇ ਅਧੂਰੇ ਦਾ ਸੁਣ ਲਿਆ ਫਿਰ ਤਾਂ ਪਾਰ ਬ੍ਰਹਮ ਨੂੰ ਨਿਕਟ ਨਹੀਂ ਮੰਨਣਾ,
ਨਿਕਟ ਕਰ ਪੇਖ।
ਕਿਤੇ ਦੂਰ ਮੰਨਿਆ, ਉਹਨਾਂ ਦਾ ਦੂਰ ਮੰਨਿਆ ਹੋਇਆ, ਅਧੂਰਿਆਂ ਦਾ ਕੱਚਿਆਂ ਦਾ ਦੂਰ ਮੰਨਿਆ ਹੋਇਆ, ਕਿਤੇ ਕਿਸੇ ਦਾ ਕੁਝ ਮੰਨਿਆ, ਕਿਸੇ ਦਾ ਕੁਝ ਮੰਨਿਆ।
ਕੱਚਿਆਂ ਦਾ।
ਪੂਰੇ ਜੇ ਗੁਰ ਕਾ ਉਪਦੇਸ਼ ਸੁਣਿਆ, ਜਿੰਨੇ ਪੂਰੇ ਗੁਰਦੇਵ ਹੋਏ ਨੇ ਉਹਨਾਂ ਨੇ ਸਾਰਿਆਂ ਨੇ ਹੀ ਆਪਣਾ ਨਿਕਟ ਮੰਨਿਆ, ਅੰਦਰ ਮੰਨਿਆ ਹੋਇਆ ਔਰ ਹੈ ਉਹ ਅੰਦਰ। ਉਹਨਾਂ ਨੇ ਦਿਖਾਲ ਵੀ ਦਿੱਤਾ, ਦੂਜਿਆਂ ਨੇ ਦੱਸਿਆ ਗਿਆ, ਦਿਖਾ ਲਿਆ ਕਿਸੇ ਨੇ ਵੀ ਨਹੀਂ, ਉਹਨਾਂ ਨੇ ਦੇਖਿਆ ਵੀ ਹੈ ਨਹੀਂ, ਨਾ ਦੇਖਿਆ ਨਾ ਦਿਖਾ ਲਿਆ। ਦੱਸ ਬਹੁਤ ਕੁਝ ਦਿੱਤਾ। ਆ ਬ੍ਰਹਮ ਕੁਮਾਰੀਆਂ ਬਹੁਤ ਕੁਝ ਦੱਸਦੀਆਂ ਨੇ, ਤਾਰੇ ਐ ਨਹੀਂ ਪਤਾ ਵੀ ਇੰਨੇ ਕਿਲੋਮੀਟਰ। ਫਿਰ ਨਕਸ਼ਾ ਕਿਵੇਂ ਬਣਾਇਆ ਭਾਈ? ਜਾਂ ਨਕਸ਼ਾ ਤੁਸੀਂ ਬਣਾਇਆ, ਉਹਦਾ ਹਰ ਨਕਸ਼ੇ ਦੇ ਉੱਤੇ ਇਹ ਹੁੰਦਾ ਵੀ ਇਹ ਨਕਸ਼ੇ ਦੇ ਜਿਹੜੇ ਦੂਰੀਆਂ ਨੇ ਇੱਕ ਸੈਂਟੀਮੀਟਰ ਜਾਂ ਇੱਕ ਇੰਚ ਐਨੇ ਲੱਖ ਕਰੋੜ ਮੀਲ ਦੀ, ਮਤਲਬ ਹੈ ਐਨੇ ਕਰੋੜ ਮੀਲ ਦਾ ਇੱਕ ਇੰਚ ਹੋਊ, ਉਹਦੇ ਹਿਸਾਬ ਨਾਲ ਫਿਰ ਨਕਸ਼ਾ ਬਣੂਗਾ। ਨਕਸ਼ਾ ਬਣਾਤਾ, ਨਕਸ਼ਾ ਕਿਸ ਬੇਸ ਤੇ ਬਣਾਇਆ ਉਹ ਦਿੱਤਾ ਹੀ ਨਹੀਂ ਤੁਸੀਂ। ਨਕਸ਼ਾ ਕਿਵੇਂ ਬਣਾਤਾ, ਨਾਪਿਆ ਕੀ ਨਹੀਂ? ਜੇ ਨਕਸ਼ਾ ਬੜਾ ਬਣਾ ਦੋਗੇ, ਕਾਗਜ਼ ਬੜਾ ਹੋਊ ਤਾਂ ਫਿਰ ਦੂਰ ਦਿਖਾਉਣਾ ਪਊ। ਜੇ ਛੋਟਾ ਉਹਨੂੰ ਦਿਖਾਉਣਾ ਹੋਊ, ਫੋਟੋ ਨਕਸ਼ੇ ਨੂੰ ਛੋਟਾ ਕਰ ਦਈਏ ਤਾਂ ਫਾਸਲਾ ਘਟ ਜੂਗਾ, ਤੇ ਫਿਰ ਕਿਆ ਦੂਰੀ ਘਟੂ ਵਧੂ? ਇਹ ਇਹ ਸਭ ਅਧੂਰੇ ਗੁਰੂਆਂ ਦੀਆਂ ਗੱਲਾਂ ਨੇ, ਅਧੂਰੇ ਜਿਹੜੇ ਬਣੇ ਫਿਰਦੇ ਨੇ। ਪੂਰਾ ਪ੍ਰਭ ਆਰਾਧਿਆ,
ਪੂਰਾ
ਪੂਰਾ ਜਾ ਕਾ ਨਾਉ।
ਪੂਰਾ ਗੁਰ ਪ੍ਰਭ
ਨਾ ਪੂਰਾ
ਗੋਰ ਪੂਰੇ ਗੁਰ ਕਾ ਉਪਦੇਸ਼।
ਬਣਾ, ਪੂਰੇ ਗੁਰ ਕਾ, ਪੂਰੇ ਗੁਰ ਕਾ
ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਉ।
ਪੂਰੇ ਗੁਰ ਕਾ ਸੁਣ ਉਪਦੇਸ਼,
ਪੂਰੇ ਗੁਰ ਕਾ ਸੁਣੀ ਉਪਦੇਸ਼, ਪਾਰਬ੍ਰਹਮ ਨਿਕਟ ਕਰ ਪੇਖ।
ਪਾਰ ਬ੍ਰਹਮ
ਪੂਰੇ ਗੁਰ ਕਾ ਸੁਣੀ ਉਪਦੇਸ਼, ਪੂਰੇ ਗੁਰ ਦਾ ਉਪਦੇਸ਼ ਸੁਣੇ ਜੇ ਸੁਣੇਗਾ ਤਾਂ ਪਾਰ ਬ੍ਰਹਮ ਨੂੰ ਨੇੜੇ ਕਰਕੇ ਦੇਖੇਗਾ, ਵਰਨਾ ਨਹੀਂ ਦੇਖ ਸਕਦਾ।
ਬ੍ਰਹਮ ਨਿਕਟ ਕਰ
ਫੇਰ ਪਾਰ ਬ੍ਰਹਮ ਨੂੰ ਨੇੜੇ ਦਰਸ਼ਨ ਹੋਊਗਾ, ਵਰਨਾ ਨਹੀਂ ਹੋਣਾ। ਪਾਰ ਬ੍ਰਹਮ ਨਿਕਟ
ਕਰਦੇ
ਕਰ ਪੇਖ।
ਕਰ ਨਿਕਟੇ ਹੈ, ਨਿਕਟ ਕਰਕੇ ਮੰਨੇਗਾ ਤਾਂ ਦਰਸ਼ਨ ਹੋਊਗਾ, ਦੂਰ ਨਹੀਂ ਹੋਣਾ ਦਰਸ਼ਨ। ਹਾਂ,
ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਤ।
ਨਿਕਟਾ ਦੂਰ ਕੀ ਹੈ, ਬਾਹਰ ਮੁਖੀ ਹੋ ਕੇ ਦੇਖੇਗਾ ਦੂਰ ਹੈ, ਅੰਤਰਮੁਖੀ ਹੋ ਕੇ ਦੇਖੇਗਾ ਨੇੜੇ।
ਜਿਹੜਾ ਪੂਰਾ ਦਰਸ਼ਨ ਕਰਾਊਗਾ, ਪੂਰਾ ਗੁਰ ਅੰਦਰੋਂ ਕਰਾਊਗਾ। ਜਿਹੜਾ ਅਧੂਰਾ ਦੱਸੂ ਉਹ ਬਾਹਰ ਦੱਸੂਗਾ। ਬਾਹਰ ਹੈ ਉਹ ਨਹੀਂ, ਸਭ ਕੁਝ ਘਰ ਮੈਂ, ਬਾਹਰ ਨਹੀਂ।
ਭਰਮ।
ਬਾਹਰ ਟੋਲੇ ਸੇ ਪਰ
ਬਾਹਰ ਟੋਲੇ ਸੇ ਭਰਪੁਰਾ, ਬਾਹਰ ਹੁੰਦਾ ਹੀ ਨਹੀਂ। ਹਾਂਜੀ,
ਪੂਰੇ ਗੁਰ ਕਾ ਸੁਨੀ ਉਪਦੇਸ਼, ਪਾਰਬ੍ਰਹਮ ਨਿਕਟ ਕਰ ਪੇਖ।
ਪਾਰ ਬ੍ਰਹਮ ਨੂੰ ਨਿਕਟ ਕਰਕੇ ਦੇਖ ਲੈ, ਅੰਦਰ ਹੈ। ਹਾਂ,
ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਤ।
ਸਾਥ ਸਾਥ ਸਿਮਰੋ ਗੋਬਿੰਦ। ਇਸ ਕਰਕੇ ਸਾਥ ਸਾਥ ਗੋਬਿੰਦ ਦਾ ਸਿਮਰਨ ਕਰੋ, ਅੰਦਰ ਹੈ। ਕਿਸੇ ਲਖਾਵੋ ਨਾ ਹੈ।
ਨੀਚੇ ਲੋਨ ਕਰਨ।
ਹਾਂ, ਨੀਚੇ ਲੋਨ ਕਾ ਕਰੂੰ।
ਮਨ ਅੰਤਰ ਕੀ ਉਤਰੇ ਚਿੰਤ।
ਮਨ ਅੰਤਰ ਕੀ ਉਤਰੇ ਚਿੰਤ, ਸਾਥ ਸਾਥ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਤ। ਜਾਂ ਗੋਬਿੰਦ ਅੰਦਰ ਹੀ ਆ, ਤੇ ਚਿੰਤਾ ਕਾਹਦੀ ਹੈ? ਜਿਹਨੂੰ ਟੋੜਦਾ ਸੀ ਬਾਹਰ, ਉਹ ਤਾਂ ਅੰਦਰ ਹੈ। ਚਿੰਤਾ ਉਦੋਂ ਤੱਕ ਸੀ ਜਾਂ ਗੋਬਿੰਦ ਨੂੰ ਬਾਹਰ ਮੰਨਦਾ ਸੀ। ਖਜ਼ਾਨਾ ਤਾਂ ਅੰਦਰੇ ਪਿਆ ਸੀ, ਭਿਖਾਰੀ ਬਣਿਆ ਬਾਹਰ ਲੱਭਦਾ ਫਿਰਦਾ ਸੀ। ਉਹ ਕੁਰਸੀ ਤੇ ਤਖਤ ਤੇ ਹੀ ਬੈਠਾ ਤਾਂ ਰਾਜਾ, ਰਾਜ ਵੀ ਕੋਲੇ ਤਾਂ ਸੁਪਨਾ ਹੀ ਆਇਆ ਹੋਇਆ ਸੀ। ਸੁਪਨੇ ਹੀ ਭਿਖਾਰੀ ਸੀ ਜਾਂ ਜਾਗਿਆ, ਸਭ ਕੋ ਕੋਲੇ ਸੀ। ਮਨ ਉਤਰ ਕੀ ਉਤਰੇ ਚਿੰਤ।
ਚਿੰਤ। ਆਸ ਅਨਿਤ ਤਿਆਗੋ ਤਰੰਗ, ਸੰਤ ਜਨਾ ਕੀ ਧੂਰ ਮਨ ਮੰਗ।
ਆਸ ਅਨਿਤ, ਜਿਹੜੀ ਆਸ ਹੈ ਨਾ, ਇਹ ਨਿਤ ਆਸ ਨਹੀਂ ਹੈ।
ਤਿਆਗੋ ਤਰੰਗ,
ਜਿਹੜੀ ਆਸ ਨਾਸਵੰਤ ਹੈ, ਅਨਿਤ ਨਾਸਵੰਤ ਨੂੰ ਕਹਿੰਦੇ ਨੇ। ਨਿਤ ਜਿਹੜਾ ਹੁੰਦਾ ਨਿਤ ਲਫ਼ਜ਼ ਹੈ, ਨਿਤ ਸਦਾ ਨੂੰ ਕਹਿੰਦੇ ਨੇ। ਨਿਤ ਸੁਖ ਸਦਾ ਸੁਖ, ਅਨਿਤ ਸੁਖ ਨਾਸਵੰਤ ਸੁਖ। ਆਸ ਅਨਿਤ, ਇਹ ਸੰਸਾਰ ਦੀ ਆਸ ਹੈ ਤਾਂ ਨਾਸਵੰਤ ਹੈ।
ਤਿਆਗੋ ਤਰੰਗ,
ਤਿਆਗੋ ਇਹਦੀ ਜਿਹੜੀ ਤਰੰਗ ਉੱਠਦੀ ਹੈ ਅੰਦਰ, ਇਹਨੂੰ ਤਿਆਗ ਦੋ। ਅਨਿਤ ਆਸ ਨੂੰ, ਮਾਇਆ ਦੀ ਆਸ ਨੂੰ ਅਨਿਤ ਤਿਆਗੋ ਤਰੰਗ, ਇਹਦੀ ਤਰੰਗੇ ਤਿਆਗ ਦੋ। ਤਰੰਗ ਤਿੰਨ ਰੰਗ, ਰਜੋ ਤਮੋ ਸਤੋ ਦੀ ਜਿਹੜੀ ਆਸ ਹੈ ਛੱਡ ਦਿਓ ਇਹਨੂੰ। ਇਹ ਤਰੰਗਾਂ ਉੱਠਦੀਆਂ ਨੇ ਅੰਦਰ, ਇਹਦੀ ਤਰੰਗ ਹੈ ਜਿਹੜੀ ਨਾ ਲਹਿਰ, ਲਹਿਰ ਉੱਠਦੀ ਹੈ, ਤਰੰਗ ਲਹਿਰ ਨੂੰ ਕਹਿੰਦੇ ਨੇ। ਇਹ ਲਹਿਰਾਂ ਨੂੰ ਤਿਆਗ ਦੋ। ਆਸ ਅਨਿਤ, ਇਹ ਉੱਥੇ ਜਾ ਕੇ ਮਰ ਜਾਣਾ ਲਹਿਰ ਨੇ।
ਤਿਆਗੋ ਤਰੰਗ,
ਕਿੰਨੀ ਦੂਰ ਜਾਂਦੀ ਹੁੰਦੀ ਹੈ ਲਹਿਰ? ਲਹਿਰ ਦੀ ਉਮਰ ਕਿੰਨੀ ਹੁੰਦੀ ਹੈ? ਜਿੱਥੇ ਤੱਕ ਪਾਣੀ ਉੱਥੇ ਤੱਕ ਲਹਿਰ। ਛੱਪੜੀ ਦਾ ਪਾਣੀ ਕਿੰਨਾ ਹੁੰਦਾ? ਉਹ ਪੰਜ ਸੱਤ ਮਿੰਟ ਦੀ ਆਸ ਹੁੰਦੀ ਹੈ, ਜਦੇ ਲਹਿਰ ਹੁੰਦੀ ਹੈ ਦਸ ਮਿੰਟ ਦੀ ਹੋਊਗੀ। ਹਾਂਜੀ,
ਆਸ ਅਨਿਤ ਤਿਆਗੋ ਤਰੰਗ, ਸੰਤ ਜਨਾ ਕੀ ਧੂਰ ਮਨ ਮੰਗ।
ਤਿਆਗੋ ਤਰੰਗ, ਇਹਦੀ ਤਰੰਗ ਤਿਆਗ ਦੋ। ਇਹ ਨਾਸਵੰਤ ਨੇ ਸਾਰੀਆਂ ਚੀਜ਼ਾਂ। ਨਾਸਵੰਤ ਇੱਛਾ ਹੈ, ਨਾਸਵੰਤ ਵਸਤੂ ਦੀ ਇੱਛਾ ਹੈ। ਇਹਦੀ ਤਰੰਗ ਤਿਆਗ ਦੋ, ਇਹਦੀ ਇੱਛਾ ਤਿਆਗ ਦੋ।
ਸੰਤ ਜਨਾਂ ਕੀ ਧੂੜ
ਮਨ ਮੰਗ।
ਮਨ ਦੇ ਵਿੱਚ ਇੱਛਾ ਕਾਦੀ ਕਾਦੀ ਰੱਖੋ? ਸੰਤ ਜਨਾਂ ਦਾ ਜਿਹੜਾ ਗਿਆਨ ਹੈ, ਆਤਮ ਗਿਆਨ, ਧੂੜ ਗਿਆਨ ਨੂੰ ਕਹਿੰਦੇ ਨੇ। ਗਿਆਨ ਦੀ ਧੂੜ, ਇਹ ਗਿਆਨ ਦੀ ਧੂੜ ਮੰਗੋ। ਸੰਤ ਜਨਾਂ ਕੀ ਧੂੜ ਮਨ ਮੰਗੋ। ਮਨ ਦੇ ਵਿੱਚ ਇਹਦੀ ਮੰਗ ਰੱਖੋ, ਇੱਛਾ ਰੱਖੋ। ਮੰਗ ਇੱਛਾ ਹੀ ਹੁੰਦੀ ਆ। ਹਾਂ,
ਆਪ ਛੋੜ ਬੇਨਤੀ ਕਰੋ, ਸਾਧ ਸੰਗੀ ਅਗਨ ਸਾਗਰ ਤਰੋ।
ਆਪ ਛੋੜ ਆਪਣੀ ਜਿਹੜਾ ਨੇ ਯਤਨ ਤੇ ਤਿਆਗ ਦੋ। ਮਾਲਾ ਫੜੀ ਫਿਰਦਾ ਤਾਂ ਨਾ ਵੀ ਲੈ ਕੇ ਛੱਡੂਗਾ, ਸਮਾਧੀ ਵਾਲਾ ਵੀ ਬੈਠਾ ਸੀ, ਇਹ ਛੱਡੋ, ਯਤਨ ਛੱਡ ਦੋ।
ਆਪ ਛੋੜ ਬੇਨਤੀ ਕਰੋ,
ਆਪਣੀ ਮਰਜ਼ੀ ਨਾਲ ਲੈਣ ਵਾਲਾ ਯਤਨ ਛੱਡ ਦੋ, ਖਿਆਲ ਛੱਡ ਦੋ। ਆਪ ਛੋੜ ਬੇਨਤੀ ਕਰੋ।
ਬੇਨਤੀ ਕਰੋ,
ਇਹਦਾ ਬੇਨਤੀ ਨਾਲ ਮਿਲਣਾ ਨਾਮ। ਆਪ ਤੁਸੀਂ ਕੀ ਕਰ ਸਕਦੇ ਸੀ? ਆਪ ਤਾਂ ਸਮਝ ਸਕਦੇ ਸੀ, ਉੱਥੇ ਤੁਹਾਡਾ ਸੀ ਗੁਰਬਾਣੀ ਨੂੰ ਉਦਮ ਦਾ ਵਿਚਾਰਨਾ। ਜਿੱਥੇ ਤੱਕ ਗੁਰਬਾਣੀ ਵਿਚਾਰਨ ਦੀ ਗੱਲ ਸੀ, ਉੱਥੇ ਤੱਕ ਤਾਂ ਆਪਣਾ ਸੀ ਕੁਝ, ਹੁਣ ਨਹੀਂ ਗਾਹਾਂ ਨਹੀਂ ਹੈਗਾ। ਜਿੱਥੇ ਆਰਾਧਨਾ ਉੱਥੇ ਆਪਣਾ ਕੋਈ ਜ਼ੋਰ ਨਹੀਂ ਹੁੰਦਾ,
ਆਪਣੀ ਸਿਆਣਪ ਛੱਡ ਦੋ।
ਆਪਣੀ ਉੱਥੇ ਸਿਆਣਪ ਨਹੀਂ। ਉਹ ਮੀਂਹ ਤਾਂ ਕਰਦੇ ਪੁਰਖ ਨੇ ਪਾਉਣਾ, ਮੀਂਹ ਪਿਆ ਪਰਮੇਸ਼ਰ ਪਾਇਆ, ਉੱਥੇ ਸਾਡੀ ਸਿਆਣਪ ਕੀ ਕਰੂ ਬਈ, ਤੇ ਸਾਡੇ ਬਸ ਦੀ ਕੋਈ ਗੱਲ ਨਹੀਂ।
ਆਪਣੀ ਸਿਆਣਪ
ਮੀਂਹ ਪਿਆ ਪਰਮੇਸ਼ਰ ਪਾਇਆ, ਉੱਥੇ ਤਾਂ ਪਰਮੇਸ਼ਰ ਦੀ ਆਰਾਧਨਾ ਹੀ ਕਰਾਂਗੇ, ਭਾਈ ਮੀਂਹ ਪਾ ਦੇ ਹੁਣ ਤੇਰੇ ਵੱਸ ਦੀ ਗੱਲ ਹੈ, ਸਾਡੇ ਵੱਸ ਦੀ ਗੱਲ ਨਹੀਂ। ਜਿੱਥੇ ਵੱਸ ਦੀ ਗੱਲ ਨਹੀਂ ਹੈ ਉੱਥੇ ਤਾਂ ਫਿਰ ਆਰਾਧਨਾ ਹੀ ਹੈ ਉਹਦੀ ਤਾਂ।
ਬੇਨਤੀ ਕਰੋ।
ਆਪ ਛੋੜ ਬੇਨਤੀ ਕਰੋ, ਨਹੀਂ ਤੁਸੀਂ ਮੀਂਹ ਪਵਾ ਸਕਦੇ ਕਿਸੇ ਤਰੀਕੇ ਨਾਲ ਵੀ।
ਸਾਧ ਸੰਗੀ
ਇਹ ਯਤਨ ਤੁਸੀਂ ਜਿਹੜੀਆਂ ਸਕੀਮਾਂ ਚ ਕਰਦੇ ਹੋ ਨਾ ਰੋਜ਼ ਵੀ ਮੀਂਹ ਆਪੇ ਪਵਾ ਲਿਆ ਕਰਾਂਗੇ, ਇਧਰ ਨੂੰ ਜਾਓ ਹੀ ਨਾ। ਜਦ ਨੂੰ ਤੁਸੀਂ ਮੀਂਹ ਪਾਉਣ 'ਚ ਟਾਈਮ ਵੇਸਟ ਜਿੰਨਾ ਪੈਸਾ ਖਰਚ ਕਰੋਗੇ, ਦੁਨੀਆ ਮਰ ਜੂਗੀ ਜਾਨੂੰ ਅੱਧੀ ਉਦਾਂ ਹੀ ਭੁੱਖੀ। ਤੁਸੀਂ ਤਜਰਬੇ ਕਰੀ ਜਾਂਦੇ, ਦੁਨੀਆ ਗਰੀਬ ਹੋਈ ਜਾਂਦੀ ਹੈ, ਪੈਸੇ ਹੋਰੇ ਥਾਂ ਖਰਚ ਕਰੀ ਜਾਂਦੇ। ਜਿੱਧਰ ਪੈਸੇ ਖਰਚ ਕਰਦੇ ਹੋ ਖੋਜ ਖਾਜ ਕੇ ਪੈਸੇ ਛੱਡ ਦੋ ਖਰਚ ਕਰਨੇ, ਹੁਣ ਨਹੀਂ ਸਮਾਂ ਹੈਗਾ ਖੋਜ ਦਾ। ਹੁਣ ਇਹ ਜਿਹੜੇ ਹੈਗੀ ਜਨਤਾ ਇਹਨੂੰ ਬਚਾ ਲਓ, ਭੁੱਖੀ ਮਰਨ ਤੋਂ ਬਚਾ ਲਓ, ਇੰਨਾ ਹੀ ਬਹੁਤ ਆ। ਹਾਂਜੀ,
ਆਪ ਛੋੜ ਬੇਨਤੀ ਕਰੋ, ਸਾਧ ਸੰਗੀ ਅਗਨ ਸਾਗਰ ਤਰੋ।
ਆਪ ਛੋੜ ਬੇਨਤੀ ਕਰੋ, ਸਾਧ ਸੰਗੀ, ਸਾਧ ਦੀ ਸੰਗਤ, ਸੱਚ ਦੀ ਸੰਗਤ, ਸਚਿਆਰਿਆਂ ਦੀ ਸੰਗਤ ਰੱਖੋ। ਸਾਧ ਸਚਿਆਰਿਆਂ ਨਾਲ ਰਹੋ, ਕੂੜਿਆਰਿਆਂ ਦੀ ਸੰਗਤ ਛੱਡ ਦੋ, ਸਚਿਆਰਿਆਂ ਦੀ ਸੰਗਤ ਦੇ ਵਿੱਚ ਆ ਜਾਓ। ਸਚਿਆਰਿਆਂ ਦੀ ਸੰਗਤ ਵੱਖਰੀ ਬਣਾ ਲਓ। ਅਗਨ ਸਾਗਰ ਤਰੋ, ਜੇ ਅਗਨ ਸਾਗਰ ਤਰਨਾ ਹੈ, ਇਹ ਆਖਰੀ ਅਸਟਪਦੀ ਅੱਜ ਦੇ ਸਾਰੇ ਸੰਸਾਰ ਨੂੰ ਸਿੱਖਿਆ। ਅੱਜ ਦਾ ਜੋ ਸੰਸਾਰ ਜਿੱਥੇ ਅਸੀਂ ਖੜੇ ਹਾਂ, ਸਾਰਿਆਂ ਵਾਸਤੇ ਸਿੱਖਿਆ। ਜੇ ਅਗਨ ਸਾਗਰ ਤਰਨਾ, ਜੇ ਅਗਨ ਸਾਗਰ ਚੋਂ ਬਚਣਾ, ਅੱਗ ਦੇ ਸਾਗਰ ਦੇ ਵਿੱਚ ਅੱਗ ਜਲਦੀ ਹੈ, ਸਮੁੰਦਰ ਦੇ ਵਿੱਚ ਵਿੱਚ ਖੜੇ ਹਾਂ ਸਾਰੇ, ਸਾਰਿਆਂ ਦੇ ਅੰਦਰ ਅੱਗ ਜਲਦੀ ਹੈ ਬੈਰ ਭਾਵਨਾ ਦੀ। ਦੂਆ ਦੂਏ ਨੂੰ ਦੇਖਣਾ ਨਹੀਂ ਚਾਹੁੰਦਾ। ਸਾਰਾ ਮੁਲਕ ਬਰੂਦ ਦੇ ਢੇਰ ਤੇ ਦੁਨੀਆ ਬੈਠੀ ਹੈ, ਆਲੇ ਦੁਆਲੇ ਅੱਗ ਮੱਚਦੀ ਹੈ। ਜੇ ਇਹ ਤੋਂ ਬਚਣਾ ਚਾਹੁੰਦੇ ਨੇ ਤਾਂ ਸਚਿਆਰੇ ਇਕੱਠੇ ਹੋ ਜਾਣ, ਸਾਧੂ ਇਕੱਠੇ ਹੋ ਜਾਣ ਇੱਕ ਪਾਸੇ, ਤਾਂ ਬਚਾ ਸਕਦੇ ਨੇ। ਅਗਨ ਸਾਗਰ ਤਰਿਆ ਜਾ ਸਕਦਾ, ਇਹਨਾਂ ਨੂੰ ਕੱਢ ਸਕਦੇ ਨੇ, ਵਰਨਾ ਇਹਨਾਂ ਦਾ ਵਰਨਾ ਮਾਚਸਾਂ ਵਾਧੂ ਨੇ। ਮਾਚਸਾਂ ਦੀ ਫੈਕਟਰੀ ਹੈ, ਬਾਂਦਰ ਆਵੜੇ, ਹਰੇਕ ਦੇ ਹੱਥ 'ਚ ਮਾਚਸ ਮਾਚਸ ਹੈ। ਜਬ ਹਰ ਡਾਲ ਪੇ ਉੱਲੂ ਬੈਠਾ ਹੈ,
ਜਾਣਾ ਗੁਲਿਸਤਾਨ ਕੇ।
ਫਿਰ ਅੰਜਾਮ ਗੁਲਿਸਤਾਨ ਕਿਆ ਹੋਗਾ। ਜਾਂ ਹਰ ਡਾਲੀ ਦੇ ਉੱਲੂ ਬਹਿ ਗਿਆ ਕੇ ਗੁਲਿਸਤਾਨ ਦਾ ਫਿਰ ਕੀ ਹੋਊਗਾ, ਉਹਦਾ ਸਭ ਨੂੰ ਪਤਾ ਹੀ ਹੈ। ਇਹ ਤਾਂ ਹਰੇਕ ਸ਼ਾਖ ਤੇ ਉੱਲੂ ਬੈਠਾ ਇੱਥੇ ਹੁਣ,
ਪਰਸੋਂ ਅਖਬਾਰ ਦੇ ਭਾਈ ਨੇ ਭਾਈਓ ਮਾਰਦਾ ਜੀ ਗੋਲੀ ਨਾਲ ਮਾਰ ਕੇ ਪਾਣੀ ਲਾਉਣ ਪਿੱਛੇ।
ਹਰ ਬਾਂਦਰ ਦੇ ਹੱਥ 'ਚ ਮਾਚਸ ਹੈ। ਇਹੀ ਕਰਨਗੇ, ਹੋਰ ਇਹੀ ਕਰਨਗੇ। ਮਾਇਆ ਦਾ ਪ੍ਰਭਾਵ ਹੈ, ਮਾਇਆ ਦਾ ਪ੍ਰਭਾਵ ਅੱਗਾ ਮਾਇਆ ਦਾ ਸਭ ਇੱਕੋ ਜਿਹੀ, ਕੋਈ ਨਹੀਂ ਬਚਾ ਸਕਦਾ।
ਅੱਗ ਬਲਦੀ ਹੈ।
ਆਹ ਅਸ਼ਟਪਦੀ ਬਚਾਉਂਦੀ ਹੈ ਹੁਣ।
ਸਾਧ ਸੰਗੀ ਅਗਨ ਸਾਗਰ ਦਾ
ਜੇ ਅਗਨ ਸਾਗਰ ਤਰਨਾ, ਸਾਧ ਇਕੱਠੇ ਹੋ ਜਾਓ। ਜੇ ਦੁਨੀਆ ਦੇ ਧਰਮ ਦੇ ਵਿੱਚ ਕੋਈ ਚੰਗੇ ਆਦਮੀ ਨੇ ਇੱਕ ਥਾਂ ਹੋ ਜਾਓ, ਸਾਰੇ ਇੱਕ ਧਰਮ ਬਣਾ ਲਓ ਜੇ ਬਚਣਾ।
ਇੱਕ ਪਲੇਟਫਾਰਮ ਬਣਾ ਲਓ।
ਹਾਂ, ਇੱਕ ਇੱਕ ਪਲੇਟਫਾਰਮ ਹੈ ਤਾਂ ਇਕੱਠੇ ਹੋਣਾ ਪਊਗਾ। ਜਦ ਹੈ ਹੀ ਸਚਿਆਰੇ, ਦੋ ਪਲੇਟਫਾਰਮ ਕਾਹਦੇ ਨੇ ਤੁਹਾਡੇ ਫਿਰ?
ਹੂੰ
ਜੇ ਦੋ ਪਲੇਟਫਾਰਮ ਨੇ ਫਿਰ ਸਚਿਆਰੇ ਨਹੀਂ ਹੈਗੇ ਤੁਸੀਂ, ਫਿਰ ਬੇਈਮਾਨ ਹੋ। ਨੌ ਸਚਿਆਰੇ ਰੱਖਿਆ ਹੈਗੇ ਬੇਈਮਾਨ।
ਹੂੰ
ਜੇ ਇਕੱਠੇ ਨਹੀਂ ਹੁੰਦੇ ਤਾਂ ਵੀ ਬੇਈਮਾਨ ਹੋ,
ਛੋਟਾ ਮਨ ਚ
ਖੋਟੇ ਆ, ਹੋਰ ਕੀ ਹੈ। ਹਾਂਜੀ,
ਹਰ ਧਨ ਕੇ ਭਰ ਲਿਓ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ।
ਆ ਜਿਹੜਾ ਦੂਆ ਸੰਸਾਰੀ ਫਰਾਡ ਕਰ ਕਰਕੇ ਬੈਂਕਾਂ 'ਚ ਪੈਸਾ ਰੱਖਦੇ ਉਹਨੂੰ ਛੱਡੋ, ਉਧਰੋਂ ਜਾਓ।
ਹਰ ਧਨ ਕੇ ਭਰ ਲਿਓ ਭੰਡਾਰ।
ਕਾਲਾ ਧਨ ਲਿਆਓ ਕਹਿੰਦੇ ਐ ਕਢਾਓ।
ਆ ਕਾਲਾ ਚਿੱਟਾ ਤੁਹਾਨੂੰ ਛੱਡੋ, ਹਰ ਧਨ ਕੇ ਭਰ
ਹਰ ਧਨ ਕੇ
ਹਰ ਧਨ ਕੇ ਭਰ ਲਿਓ ਭੰਡਾਰ,
ਲਿਓ ਭੰਡਾਰ। ਉਹ ਧਨ ਭਰੋ ਜਿਹੜਾ ਦਰਗਾਹ ਤੱਕ ਕੰਮ ਆਵੇ, ਖਰਚਾ ਗਾਹਾਂ ਨੂੰ। ਇਹ ਜੀਵਨ ਤੋਂ ਬਾਅਦ ਵੀ, ਜਿਉਂਦੇ ਵੀ ਕੰਮ ਆਵੇ, ਜੀਵਨ ਤੋਂ ਬਾਅਦ ਵੀ ਕੰਮ ਆਵੇ ਸਰੀਰ ਤੋਂ, ਉਹ ਧਨ ਦੇ ਭੰਡਾਰ ਭਰੋ। ਹਰ ਧਨ ਕੇ ਭਰ ਲਿਓ ਭੰਡਾਰ।
ਨਾਨਕ ਗੁਰ ਪੂਰੇ ਨਮਸਕਾਰ।
ਜਿਹੜਾ ਕੋਈ ਐਸੀ ਗੱਲ ਦੱਸੇ, ਜਿਹੜਾ ਕੋਈ ਭੰਡਾਰ ਐਸੇ ਭਰਾਵੇ, ਚਲੋ ਪੂਰਾ ਗੁਰ, ਉਹਨੂੰ ਨਮਸਕਾਰ ਕਰ ਲੋ, ਕਿਸੇ ਨੂੰ ਲੱਭ ਲੋ ਜਾ ਕੇ, ਆਕੜ ਚ ਨਾ ਰਹੋ।
ਵੀ ਮੈਂ ਰਾਸ਼ਟਰਪਤੀ ਹਾਂ, ਆਕੜ ਜਾਣਾ ਉਹ ਵੀ ਮੈਂ ਮਿਨਿਸਟਰ ਹਾਂ, ਚੀਫ ਮਿਨਿਸਟਰ ਹਾਂ, ਪ੍ਰਾਈਮ ਮਿਨਿਸਟਰ ਹਾਂ। ਇੱਕੋ ਹੀ ਗੋਲੀ ਚਾਹੀਦੀ ਹੈ ਹਰੇਕ ਨੂੰ, ਦੂਈ ਦੀ ਲੋੜ ਨਹੀਂ। ਖੋਪੜੀ ਜੇ ਲੱਗ ਜਾਏ, ਚਾਹੇ ਅੱਤਵਾਦੀ ਹੈ ਚਾਹੇ ਕੋਈ ਰਾਸ਼ਟਰਪਤੀ ਹੈ, ਇੱਕੋ ਜਿਹੇ ਸਰੀਰ ਨੇ ਸਾਰਿਆਂ ਦੇ। ਇਹ ਰਾਹ ਨਹੀਂ ਠੀਕ ਹੈਗਾ। ਮਾਲ ਬਣਾਉਣ ਵਾਲਾ ਰਾਹ, ਮੈਂ ਆਲੇ ਦੁਆਲੇ ਸੁਰੱਖਿਆ ਰੱਖ ਕੇ, ਜ਼ਿਆਦਾ ਬੰਦੇ ਰੱਖ ਕੇ ਆਪਣੀ ਬਚਤ ਕਰ ਲੂੰ, ਮੈਂ ਦੂਜਿਆਂ ਨੂੰ ਐ ਕਰ ਲੂੰ, ਇਹ ਰਾਹ ਚੰਗਾ ਨਹੀਂ ਹੈਗਾ।
ਗੇਟ ਸੁਰੱਖਿਆ।
ਵਿਚਾਰ ਵਾਲਾ ਰਾਹ ਚੰਗਾ, ਇੱਥੇ ਵਿਚਾਰਨ ਦੀ ਲੋੜ। ਜਦੋਂ ਇੱਥੇ ਤੱਕ ਆ ਜਾਵੇ ਤੇ ਫਿਰ ਮੁਸ਼ਕਲ ਇਹ ਗੱਲ ਹੈ। ਫਿਰ ਵਿਚਾਰਨਾ ਚਾਹੀਦਾ ਵੀ ਇੱਥੇ ਤੱਕ ਵਿਗੜ ਕਿਉਂ ਗਈ ਹਾਲਤ, ਇੰਨੀ ਸਿਕਿਉਰਿਟੀ ਦੀ ਕਿਉਂ ਲੋੜ ਪੈ ਗਈ? ਜਿਹੜੇ ਕਿ ਸੇਵਾ ਕਰਨ ਵਾਲੇ ਬੰਦੇ ਨੇ ਪਬਲਿਕ ਦੀ, ਉਹਨਾਂ ਨੂੰ ਇੰਨਾ ਖਤਰਾ ਕਿਉਂ ਹੈ?
ਸੁਰਗਾਂ ਦੇ ਕਿਉਂ ਕੁੱਟਦੇ ਨੇ?
ਸੇਵਾ ਕਰਨ ਵਾਲੇ ਨਹੀਂ ਹਨ ਅਸਲ 'ਚ, ਸੇਵਾ ਕਰਨ ਵਾਲੇ ਨਹੀਂ। ਜੇ ਹੁੰਦੇ ਤਾਂ ਖਤਰਾ ਨਹੀਂ ਸੀ ਇੰਨਾ ਹੁੰਦਾ। ਕੁਝ ਕਿਤੇ ਨਾ ਕਿਤੇ ਗੜਬੜ ਜ਼ਰੂਰ ਹੈ। ਉਹ ਗੜਬੜ ਨੂੰ ਲੱਭੋ ਕਿਉਂ ਹੈ, ਉਹਨੂੰ ਹਟਾਓ ਗੜਬੜ ਨੂੰ ਵਿੱਚੋਂ, ਦੂਏ ਆਪੇ ਸ਼ਾਂਤ ਹੋ ਜਾਣਗੇ। ਹਾਂਜੀ,
ਹਰ ਧਨ ਕੇ ਭਰ ਲਿਓ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ।
ਨਾਨਕ ਗੁਰ ਪੂਰੇ ਨਮਸਕਾਰ। ਜਿਹੜਾ ਕੋਈ ਇਹੋ ਜਿਹਾ ਗੁਰ ਪੂਰੇ ਆਉਣ ਬਾਹਰ ਨਿਕਲ ਕੇ, ਉਹਨਾਂ ਨੂੰ ਉਹਨਾਂ ਨੂੰ ਨਮਸਕਾਰ ਕਰ ਲਓ ਵੀ ਹੁਣ ਤੁਸੀਂ ਬਚਾ ਲਓ, ਸਾਡੇ ਤਾਂ ਗਲਤੀ ਹੋ ਗਈ, ਰੱਖ ਲਿਓ ਹਮ ਤੇ।
ਜੀ।
ਕਹਿੰਦੇ ਸਾਤੋਂ ਤਾਂ ਵਿਗੜ ਗਈ, ਹੁਣ ਰੱਖ ਲਓ, ਤੁਸੀਂ ਕਰੋ, ਉਹਨਾਂ ਨੂੰ ਮੂਹਰੇ ਕਰ ਲਓ ਜੇ ਬਚਣਾ। ਨਹੀਂ ਉਹਨਾਂ ਦਾ ਕੋਈ ਫਾਇਦਾ ਨਹੀਂ, ਫਰਕ ਨਹੀਂ ਪੈਂਦਾ, ਉਹਦਾ ਪਹਿਲਾਂ ਮਰੇ ਮਰਾਏ, ਉਹਨਾਂ ਨੂੰ ਮੌਤ ਦਾ ਜ਼ਿੰਦਗੀ ਦਾ ਕੋਈ ਮਤਲਬ ਨਹੀਂ।